ਸਾਡਾ ਇੱਕ ਅਫਸਰ ਦੋ ਤਿੰਨ ਦਿਨ ਪਹਿਲਾਂ ਕਹਿੰਦਾ ਵੀ ਉਹ ਜੇ ਕੰਮ ਤਾਂ ਚੱਲਦੇ ਰਹਿੰਦੇ, ਸਾਡਾ ਲੁੱਟ ਮਾਰ ਤਾਂ ਚੱਲੂ ਗਈ ਆਈ, ਅਸੀਂ ਕਿਸੇ ਸਪੀਕਰ ਬੁੱਕਰ ਦੀ ਪਰਵਾਹ ਨਹੀਂ ਕਰਦੇ। ਵੀ ਗੱਲ ਇਉਂ ਆ, ਮੇਰਾ ਟੰਗਿਆ ਮੁੜ ਕੇ ਸੂਤ ਨਹੀਂ ਆਉਣਾ ਕੰਮ। ਬਾਕੀ ਜਿਹੜੇ ਕਿਸੇ ਅਫਸਰ ਦਾ ਕਸੂਰ ਹੈ ਉਹਨੂੰ ਤਾਂ ਟੰਗਾਂਗੇ, ਉਹਨੂੰ ਨਹੀਂ ਬਖਸ਼ਣਾ। ਸੀਵਰੇਜ ਜਿਹੜਾ ਕੰਮ ਮਾਰਚ 'ਚ ਪੂਰਾ ਹੋ ਜਾਣਾ ਚਾਹੀਦਾ ਸੀ, ਉਹ ਤੁਸੀਂ ਉਦੋਂ ਕਰਨ ਲੱਗੇ ਜਦੋਂ ਸਾਰਾ ਸ਼ਹਿਰ ਡੁੱਬ ਗਿਆ। ਤਨਖਾਹ ਤੁਸੀਂ ਦੋ ਦੋ ਲੱਖ ਰੁਪਏ ਲੈਂਦੇ ਹੋ। ਸਰਕਾਰ ਦਾ ਕਸੂਰ ਤਾਂ ਤਾਂ ਹੈ ਜੇ ਤੁਹਾਨੂੰ ਤਨਖਾਹ ਨਾ ਦਿੱਤੀ ਦਿੱਤੀ ਜਾਵੇ। ਸਰਕਾਰ ਦਾ ਕਸੂਰ ਤਾਂ ਹੈ ਜੇ ਤੁਹਾਨੂੰ ਬਜਟ ਨਾ ਦਈਏ। ਔਰ ਥੋੜਾ ਬਹੁਤਾ ਕਸੂਰ ਮੇਰਾ ਆਪਣਾ ਵੀ ਆ, ਮੈਂ ਤੁਹਾਨੂੰ ਸਮਝਾ ਨਹੀਂ ਸਕਿਆ ਵੀ ਰਜਾਈਆਂ ਸਿਰਹਾਣੇ ਨਹੀਂ ਸੀਵਰੇਜ ਸਿੱਟੀ ਦੇ ਉੱਤੇ।
ਓ ਵਾਓ।
ਐਮਸੀ ਸਾਹਿਬ ਸਾਰੇ ਰਾਤ ਨੂੰ ਲੱਗੇ ਰਹਿੰਦੇ ਆ ਸਫਾਈ ਕਰਾਉਣ, ਕਹਿੰਦੇ ਜੀ ਰਜਾਈਆਂ ਨਿਕਲਦੀਆਂ ਸੀਵਰੇਜ ਚੋਂ। ਵੀ ਸੀਵਰੇਜ 'ਚ ਰਜਾਈ ਦਾ ਕੀ ਕੰਮ, ਸਿਰਹਾਣਿਆਂ ਦਾ ਕੀ ਕੰਮ? ਬੋਤਲ ਅਸੀਂ ਕੋਲਡ ਡਰਿੰਕ ਪੀ ਕੇ ਸੀਵਰੇਜ ਸਿੱਟ ਦਿੰਦੇ ਹਾਂ। ਕੁਛ ਆਪਣੀ ਵੀ ਜ਼ਿੰਮੇਵਾਰੀ। ਅਹ ਮੇਰਾ ਖਿਆਲ ਆ ਵੀ ਜੈਤੋ ਚੁੱਕੀ ਵਾਲਾ ਹੁਣ ਤਾਂ ਠੀਕ ਹੋ ਗਿਆ ਜੀ ਸੀਵਰੇਜ ਵਾਲਾ ਕੰਮ ਹੈ ਜੀ?
ਚੰਗੀ ਤਰ੍ਹਾਂ ਨਹੀਂ ਹੋਇਆ।
ਚੰਗੀ ਤਰ੍ਹਾਂ ਨਹੀਂ ਹੋਇਆ, ਚਲੋ ਹੋ ਜਾਊਗਾ।
ਜੀ।